ਮੈਨੇ ਪਿੰਡ ਦਾ ਬੱਚਾ ਹੈ 13 ਸਾਲ ਉਮਰ ਹੈ ਦੀ 6th ਗ੍ਰੇਡ ਦੇ ਵਿੱਚ ਪੜਦਾ ਸੀ ਸਰਕਾਰੀ ਸਕੂਲ ਮੈਨੇ ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਇੱਕ ਕਿਡਨੈਪ ਕਰਕੇ ਲੈ ਗਏ ਤੋਂ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ ਹੋਰ ਸੀਨੀਅਰ ਅਫਸਰਾਂ ਦੇ ਧਿਆਨ ਤੇ ਉਹਨਾਂ ਨੇ ਉਦੋਂ ਹੀ ਟੀਮਸ ਵਕ ਵਕ ਟੀਮ ਜਿਹੜੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵਿੱਚ ਜਿੱਥੇ ਟੈਕਨੀਕਲ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆਗੇ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ ਚ ਕਾਮਯਾਬ ਹੋਏ ਹਾਂ ਵਿਦਿਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ son of ਗੱਜਨ ਸਿੰਘ ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ ਤੇ ਇਹਨਾਂ ਦੇ ਦੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ ਤਾਂ ਉਹ ਉਸੇ ਰੰਜਿਸ਼ ਤੇ ਤੇ ਹੈ ਤੋਂ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ ਕਿੱਥੋਂ ਰਹਿਣ ਵਾਲਾ ਵੀ ਮੈਂ ਕਿੰਨੀ ਇਹ ਬੁੱਟਰ ਕਲਾ ਦਾ ਹੈ ਜੀ ਇਹਦੀ ਹੈਗੀ 42 43 ਸਾਲ ਦੀ ਉਮਰ ਹੈ ਜੀ ਬੰਦੇ ਦੀ ਬੱਚਾ ਨੂੰ ਵਾਇਨਰ ਤੋਂ ਹਾਂਜੀ ਬੱਚਾ ਫੈਮਲੀ ਨੂੰ ਸਹੀ ਸਲਾਮਤ ਹੈਂਡ ਓਵਰ ਕਰਤਾ ਹੈ ਕੀ ਰਿਕਵਰੀ ਕੀ ਹੋਈ ਹੈ ਉਹਦੇ ਕੋਲ ਇੱਕ ਆਪਾ ਮਿਲਿਆ ਜੀ ਤੇ ਉਹ ਅਸੀਂ ਇੱਕ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਦਾ ਮੈਟਰ ਇਜ਼ ਅੰਡਰ ਇਨਵੈਸਟੀਗੇਸ਼ਨ